ਮਾਨਯੋਗ ਐਸਐਸਪੀ ਮੈਂ ਕਮਨੀਤ ਕੌਂਡਲ ਆਈਪੀਐਸਜੀ ਜੀ ਦੇ ਦੇ ਦੇਸ਼ਾਂ ਨਿਰਦੇਸ਼ਾਂ ਦੇ ਤਹਿਤ ਬਾੜੇ ਅਨਸਰਾਂ ਤੇ ਸ਼ਾਰਪੀ ਅਨਸਰਾਂ ਦੇ ਖਿਲਾਫ ਬीडीवी ਮੁਹਿੰਮ ਦੇ ਤਹਿਤ ਜਿਹੜਾ ਸੀ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਇੱਕ ਨੌਜਵਾਨ ਵੱਲੋਂ ਪਿਸਤਲ ਨਾਲ ਜਿਹੜੀ ਸੀ ਫਾਇਰ ਕਰਦਿਆਂ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਸਬੰਧ ਵਿੱਚ ਸਾਡੇ ਸੀਆਈਏ ਦੀ ਟੀਮ ਵੱਲੋਂ ਉਸ ਵੀਡੀਓ ਤੇ ਪੜਤਾਲ ਕੀਤੀ ਗਈ ਦੌਰਾਨੇ ਪੜਤਾਲ ਜਿਹੜਾ ਸੀ ਬਲਵੰਤ ਸਿੰਘ ਉਰਫ ਬੱਲੀ ਜਿਹੜਾ ਸੀ ਇੱਥੇ ਸਿਵਲ ਹਸਪੀਟਲ ਬਟਿੰਡਾ ਦੇ ਵਿੱਚ ਲੈਬ ਟੈਕਨੀਸ਼ੀਅਨ ਦਾ ਕੰਮ ਕਰਦਾ ਹੈਗਾ ਉਹ ਉਸਨੇ ਆਪਣੇ ਮਿੱਤਰ ਜਗਮੀਤ ਸਿੰਘ ਜੋ ਕੰਪਿਊਟਰ ਆਪਰੇਟਰ ਹੈ ਹਸਪੀਟਲ ਦੇ ਵਿੱਚ ਉਹਦਾ ਜਿਹੜਾ ਸੀ ਲਾਇਸੈਂਸੀ ਪਿਸਤਲ ਲੈ ਕੇ ਜਿਹੜੀ ਸੀ ਫੈਰ ਕਰਦਿਆਂ ਦੀ ਇੱਕ ਵੀਡੀਓ ਬਣਾਈ ਸੀ ਜਿਸ ਦੇ ਵਿੱਚ ਪਿਸਤਲ ਜਿਹੜਾ ਜਗਮੀਤ ਸਿੰਘ ਦਾ ਸੀਗਾ ਤੇ ਬਲਵੰਤ ਸਿੰਘ ਦੇ ਫੋਨ ਤੇ ਜਗਮੀਤ ਸਿੰਘ ਨੇ ਫੈਰ ਕਰਦੇ ਬਲਵੰਤ ਸਿੰਘ ਦੀ ਜਿਹੜੀ ਵੀਡੀਓ ਬਣਾਈ ਤੇ ਉਸਨੇ ਬਲਵੰਤ ਸਿੰਘ ਨੇ ਆਪਣੇ ਜਿਹੜੇ ਇੰਸਟਾ ਤੇ ਉਹਨੂੰ ਪਾ ਦਿੱਤਾ ਤੇ ਜਿਹੜੀ ਹੈਗੀ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੋਣ ਤੇ ਜਿਹੜਾ ਉਹਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਬਲਵੰਤ ਤੇ ਜਗਮੀਤ ਦੇ ਕਲਾਬ ਜਿਹੜਾ ਪਰਚਾ ਦਰਜ ਕੀਤਾ ਉਸ ਦੇ ਵਿੱਚ ਬਲਵੰਤ ਸਿੰਘ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਜਗਮੀਤ ਸਿੰਘ ਦਾ ਜਿਹੜਾ ਲਾਇਸੈਂਸੀ ਪਿਸਟਲ ਹੈ ਜਿਸ ਨੂੰ ਵੀ ਜਲਦੀ ਹੀ ਅਸੀਂ ਗ੍ਰਿਫਤਾਰ ਕਰ ਲਵਾਂਗੇ